ਨਾਮੀ ਗਾਇਕ ਨੂੰ ਮਾਰਨ ਆਏ ਸ਼ੂਟਰਾਂ ਦਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਬਾਲੀਵੁੱਡ ਦੇ ਨਾਮੀ ਸਿੰਗਰ ਰਾਹੁਲ ਫੈਜ਼ਲਪੁਰੀਆ ਨੂੰ ਟਾਰਗੇਟ ਕੀਤਾ ਜਾਣਾ ਸੀ ਕਿ ਇਸੇ ਦੌਰਾਨ ਪੁਲਿਸ ਨੂੰ ਇਨਪੁਟ ਮਿਲਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਕਾਰਵਾਈ ਨੂੰ ਲੈ ਕੇ ਅਮਲੀ ਜਿਹੜਾ ਕਿ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਰੋਡ ਦੇ ਉੱਪਰ ਨਾਕੇਬੰਦੀ ਕੀਤੀ ਜਾਂਦੀ ਹੈ। ਇਸੇ ਦੌਰਾਨ ਬਿਨਾਂ ਨੰਬਰ ਤੋਂ ਇੱਕ ਇਨੋਵਾ ਗੱਡੀ ਦੇ ਵਿੱਚ ਸਵਾਰ ਹੋ ਕੇ ਪੰਜ ਸ਼ੂਟਰ ਉੱਥੋਂ ਗੁਜ਼ਰਦੇ ਨੇ, ਜਿਸ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਦੌਰਾਨ ਕਾਰ 'ਚ ਸਵਾਰ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਇੱਕ ਤੋਂ ਬਾਅਦ ਇੱਕ ਜਿਹੜੇ ਕਿ ਅਠਾਰਾਂ ਦੇ ਕਰੀਬ ਰਾਊਂਡ ਫਾਇਰ ਹੁੰਦੇ ਨੇ ਪੂਰੇ ਮੁਕਾਬਲੇ ਦੌਰਾਨ ਅਤੇ ਜਵਾਬੀ ਕਾਰਵਾਈ ਦੇ ਵਿੱਚ ਚਾਰ ਸ਼ੂਟਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਸ ਦੌਰਾਨ ਇੱਕ ਜਿਹੜਾ ਕਿ ਸ਼ੂਟਰ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਜਿਸ ਦਾ ਪਿੱਛਾ ਕਰਕੇ ਪੁਲਿਸ ਨੇ ਉਸ ਨੂੰ ਦਬੋਚ ਲਿਆ। ਸੋ ਗੁਰੂਗ੍ਰਾਮ ਦੇ ਵਿੱਚ ਇਹ ਮੁਕਾਬਲਾ ਹੋਇਆ। ਸੈਕਟਰ ਬਹੱਤਰ ਦੀ ਇਹ ਵੱਡੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਰਾਹੁਲ ਫੈਜ਼ਲਪੁਰੀਆ ਆਪਣੇ ਫਲੈਟ ਦੇ ਵਿੱਚ ਸੀ ਅਤੇ ਇਸੇ ਦੌਰਾਨ ਜਿਹੜਾ ਕਿ ਪੁਲਿਸ ਨੂੰ ਇਨਪੁਟ ਮਿਲਦੀ ਹੈ ਤੇ ਘਰ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਪੁਲਿਸ ਇਹਨਾਂ ਬਦਮਾਸ਼ਾਂ ਨੂੰ ਘੇਰਾ ਪਾ ਲੈਂਦੀ ਹੈ ਅਤੇ ਫਿਰ ਕਾਰ 'ਚ ਸਵਾਰ ਬਦਮਾਸ਼ਾਂ ਦੇ ਨਾਲ ਪੁਲਿਸ ਦਾ ਮੁਕਾਬਲਾ ਹੁੰਦਾ ਤੇ ਇਸ ਦੌਰਾਨ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਣ ਦੀ ਖਬਰ ਨਿਕਲ ਕੇ ਅ, ਸਾਹਮਣੇ ਆਈ ਹੈ। ਸੋ ਜਾਂਚ ਦੌਰਾਨ ਇਸ ਗੱਲ ਦਾ ਖੁਲਾਸਾ ਹੋਇਆ ਕਿ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੀਪਕ ਨੰਦਲ ਅਤੇ ਰੋਹਿਤ ਸਰਦਾਨੀਆ ਦੇ ਵੱਲੋਂ ਇਹ ਜਿਹੜੇ ਕਿ ਗੈਂਗਸਟਰਾਂ ਨੂੰ ਜਿਹੜਾ ਕੀ ਹੈ ਸ਼ੂਟਰਾਂ ਨੂੰ ਭੇਜਿਆ ਗਿਆ ਸੀ ਰੈਜ਼ਲ ਅ, ਰਾਹੁਲ ਫੈਜ਼ਲਪੁਰੀਆ ਨੂੰ ਮਾਰਨ ਦੇ ਲਈ ਅਤੇ ਪੰਜ ਕਰੋੜ ਰੁਪਏ ਦੇ ਲੈਣ ਦੇਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਨੰਦਲ ਅਤੇ ਸਰਦਾਨੀਆ ਗੈਂਗ ਕੁਝ ਦਿਨ ਪਹਿਲਾਂ ਵੀ ਗੁਰੂਗ੍ਰਾਮ ਦੇ ਵਿੱਚ ਦਿੱਲੀ ਦੇ ਫਾਈਨੈਂਸਰ ਰੋਹਿਤ ਸ਼ੌਕੀਨ ਦੇ ਕਤਲ ਨੂੰ ਲੈ ਕੇ ਕਾਫੀ ਅ, ਚਰਚਾ ਦੇ ਵਿੱਚ ਰਹੇ ਸਨ ਅਤੇ ਇਸੇ ਮਾਮਲੇ ਦੇ ਵਿੱਚ ਜੋ ਅ, ਗ੍ਰਿਫਤਾਰ ਕੀਤੇ ਗਏ ਸਨ ਬਦਮਾਸ਼, ਉਹ ਝੱਜਰ ਅਤੇ ਸੋਨੀਪਤ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਅਤੇ ਉਹਨਾਂ ਦਾ ਗੁਰੂਗ੍ਰਾਮ ਐਸਟੀਐਫ ਅਤੇ ਕ੍ਰਾਈਮ ਬ੍ਰਾਂਚ ਦੇ ਨਾਲ ਉਸ ਸਮੇਂ ਮੁਕਾਬਲਾ ਹੋਇਆ ਸੀ ਅਤੇ ਇਸੇ ਇਨਪੁਟ ਦੇ ਆਧਾਰ ਦੇ ਉੱਪਰ ਹੁਣ ਐਸਟੀਐਫ ਅਤੇ ਕ੍ਰਾਈਮ ਬ੍ਰਾਂਚ ਅ, ਦੇ ਵੱਲੋਂ ਇਹ ਜਿਹੜੀ ਕਿ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਅ, ਸ਼ਾਰਪ ਸ਼ੂਟਰ ਜੋ ਕਿ ਰਾਹੁਲ ਫੈਜ਼ਲਪੁਰੀਆ ਨੂੰ ਮਾਰਨ ਦੇ ਲਈ ਗੁਰੂਗ੍ਰਾਮ ਸਥਿਤ ਉਸ ਦੇ ਫਲੈਟ ਦੇ ਵੱਲ ਜਾ ਰਹੇ ਹੁੰਦੇ ਨੇ ਕਿ ਇਸ ਦੌਰਾਨ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸੈਕਟਰ ਬਹੱਤਰ ਦੇ ਵਿੱਚ ਇਹ ਜਿਹੜੀ ਕਿ ਰੋਡ ਪੈਂਦੀ ਹੈਗੀ ਹੈ, ਪਟੌਂਦੀ ਰੋਡ ਦੇ ਉੱਪਰ ਨਾਕੇਬੰਦੀ ਅ, ਕੀਤੀ ਜਾਂਦੀ ਹੈ ਅਤੇ ਇਸੇ ਦੌਰਾਨ ਇੱਕ ਬਿਨਾਂ ਨੰਬਰ ਤੋਂ ਇਨੋਵਾ ਗੱਡੀ ਗੁਜ਼ਰਦੀ ਹੈ, ਜਿਸ ਨੂੰ ਰੁਕਣ ਦਾ ਪੁਲਿਸ ਇਸ਼ਾਰਾ ਵੀ ਕਰਦੀ ਹੈ, ਪਰ ਉਸ ਦੇ ਵਿੱਚ ਸਵਾਰ ਬਦਮਾਸ਼ ਪੁਲਿਸ ਦੇ ਉੱਪਰ ਹੀ ਅਟੈਕ ਨਾ ਸ਼ੁਰੂ ਕਰ ਦਿੰਦੇ ਨੇ। ਸੋ ਦੋਹਾਂ ਪਾਸਿਓਂ ਅਠਾਈ ਅਠਾਰਾਂ ਦੇ ਕਰੀਬ ਜਿਹੜੇ ਕਿ ਰਾਊਂਡ ਫਾਇਰ ਅ, ਕੀਤੇ ਜਾਂਦੇ ਨੇ। ਚਾਰ ਬਦਮਾਸ਼ਾਂ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਐਸਟੀਐਫ ਦੇ ਡੀਐਸਪੀ ਪ੍ਰਿਤਪਾਲ ਸਿੰਘ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਗ੍ਰਿਫਤਾਰ ਕੀਤੇ ਗਏ ਅਪਰਾਧੀ ਗੈਂਗਸਟਰ ਰੋਹਿਤ ਸਰਦਾਨੀ ਅਤੇ ਦੀਪਕ ਨੰਦਨ ਦੇ ਲਈ ਕੰਮ ਕਰਦੇ ਸਨ ਅਤੇ ਇਹ ਦੋਵੇਂ ਬਦਮਾਸ਼ ਵਿਦੇਸ਼ ਦੇ ਵਿੱਚ ਬੈਠ ਕੇ ਇਸ ਗਤੀਵਿਧੀ ਨੂੰ ਅੰਜਾਮ ਦਿਵਾਉਣ ਦੀ ਜਿਹੜੀ ਕਿ ਤਾਕ ਦੇ ਵਿੱਚ ਸਨ। ਮੁਲਜ਼ਮਾਂ ਦੀ ਪਹਿਚਾਣ ਵਿਨੋਦ ਉਰਫ ਪਹਿਲਵਾਨ ਵਾਸੀ ਲੋਵਾ ਮਾਜਰਾ ਅਤੇ ਇਸ ਦੇ ਨਾਲ ਹੀ ਪਦਮ ਉਰਫ ਰਾਜਾ ਤੇ ਆਸ਼ੀਸ਼ ਉਰਫ ਆਸ਼ੂ, ਗੌਤਮ ਉਰਫ ਗੋਰੀ ਅਤੇ ਨਾਲ ਹੀ ਸ਼ੁਭਮ ਦੇ ਵਜੋਂ ਇਹਨਾਂ ਸ਼- ਫੜੇ ਗਏ ਸ਼ਾਰਪ ਸ਼ੂਟਰਾਂ ਦੀ ਅ, ਪਹਿਚਾਣ ਹੋਈ ਹੈ। ਸੋ ਚੌਦਾਂ ਜੁਲਾਈ ਨੂੰ ਫੈਜ਼ਲਪੁਰੀਆ ਤੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ ਸੀ, ਜਦੋਂ ਉਹ ਜਾ ਰਿਹਾ ਹੁੰਦਾ ਕਿ ਇਸ ਦੌਰਾਨ ਉਸ ਦੀ ਗੱਡੀ ਦੇ ਉੱਪਰ ਗੋਲੀਆਂ ਦੇ ਨਾਲ ਅਟੈਕ ਕਰ ਦਿੱਤਾ ਜਾਂਦਾ। ਹਾਲਾਂਕਿ ਇਸ ਹਮਲੇ ਦੇ ਵਿੱਚ ਰਾਹੁਲ ਦਾ ਵਾਲ-ਵਾਲ ਬਚਾਅ ਹੋਇਆ ਸੀ ਅਤੇ ਉਸ ਤੋਂ ਕੁਝ ਦਿਨ ਬਾਅਦ ਹੀ ਚਾਰ ਅਗਸਤ ਨੂੰ ਅ, ਫੈਜ਼ਲਪੁਰੀਆ ਦੇ ਸਾਥੀ ਰੋਹਿਤ ਸ਼ੌਕੀਨ ਦਾ ਗੁਰਗ੍ਰਾਮ ਦੇ ਵਿੱਚ ਅ, ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਕੇਸ ਦੀ ਜ਼ਿੰਮੇਵਾਰੀ ਵੀ ਜੋ ਹੈ ਗੈ- ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਸੁਨੀਲ ਸ਼ਰਦਾਨੀਆ ਅਤੇ ਦੀਪਕ ਨੰਦਲ ਦੇ ਵੱਲੋਂ ਅ, ਲਈ ਗਈ ਸੀ ਅਤੇ ਬਕਾਇਦਾ ਸੋਸ਼ਲ ਮੀਡੀਆ ਤੇ ਵੀ ਪੋਸਟ ਅ, ਪਾਈ ਗਈ ਸੀ। ਹੁਣ ਇਸ ਮਾਮਲੇ ਦੇ ਤਾਰ ਜਿਹੜੇ ਕੀ ਹੈਗੇ ਨੇ ਰਾਹੁਲ ਫੈਜ਼ਲਪੁਰੀਆ ਦੇ ਨਾਲ ਜੁੜਦੇ ਹੋਏ ਅ, ਸਾਹਮਣੇ ਆ ਰਹੇ ਨੇ ਅਤੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਹਮਲਾਵਰਾਂ ਦੇ ਵੱਲੋਂ ਉਹੀ ਪੈਟਰਨ ਅ- ਅਪਣਾਇਆ ਗਿਆ ਜੋ ਸਿੱਧੂ ਮੂਸੇਵਾਲਾ ਨੂੰ ਮਾਰਨ ਦੇ ਲਈ ਇਖਤਿਆਰ ਕੀਤਾ ਗਿਆ ਸੀ ਅਤੇ ਉਸੇ ਤਰ੍ਹਾਂ ਹੀ ਰਾਹੁਲ ਨੂੰ ਜਿਹੜਾ ਕਿ ਘੇਰ ਕੇ ਮਾਰਨ ਦੀ ਜਿਹੜੀ ਕਿ ਤਾਕ ਦੇ ਵਿੱਚ ਸਨ ਇਹ ਸ਼ਾਰਪ ਸ਼ੂਟਰ, ਪਰ ਪੁਲਿਸ ਨੇ ਇਹਨਾਂ ਨੂੰ ਨਾਕਾਮ ਕਰ ਦਿੱਤਾ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਜੋ ਅ, ਸ਼- ਅ, ਰਾਹੁਲ ਦਾ ਸਾਥੀ ਹੈ ਰੋਹਿਤ ਸ਼ੌਕੀਨ ਅਤੇ ਉਸ ਦੀ ਹੱਤਿਆ ਨੂੰ ਲੈ ਕੇ ਜੋ ਆਪਸ ਦੇ ਵਿੱਚ ਕਨੈਕਸ਼ਨ ਜੁੜਦਾ ਹੋਇਆ ਸਾਹਮਣੇ ਆ ਰਿਹਾ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੁਣ ਹਰ ਇੱਕ ਪਹਿਲੂ ਤੋਂ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।